ਕਹਾਣੀਆਂ ਦੇ ਸੈਸ਼ਨ ਮੇਰੀ ਕਹਾਣੀ ਵਿੱਚ ਅੱਜ ਜਿਹੜੀ ਕਹਾਣੀ ਨਾਲ ਅਸੀਂ ਆਪਣੀ ਸਾਂਝ ਪਾਵਾਂਗੇ, ਇਹ ਕਹਾਣੀ ਉਹਨਾਂ ਪੰਜ ਕਹਾਣੀਆਂ ਦਾ ਪੰਜਵਾਂ ਹਿੱਸਾ ਹੈ, ਯਾਨੀ ਪੰਜਵੀਂ ਕਹਾਣੀ ਹੈ, ਜਿਸ ਦੀਆਂ ਚਾਰ ਕਹਾਣੀਆਂ ਤੁਸੀਂ ਮਾਣ ਚੁੱਕੇ ਹੋ। ਪਹਿਲੀ ਕਹਾਣੀ ਵਿੱਚ ਮੈਂ ਤੇ ਉਹ, ਦੂਸਰੀ ਕਹਾਣੀ ਸੀ ਤਾਂ ਕਿ ਸਨਦ ਰਹੇ, ਤੀਸਰੀ ਕਹਾਣੀ ਹਾਲੇ ਜ਼ਿੰਦਾ ਹਾਂ ਮੈਂ, ਚੌਥੀ ਕਹਾਣੀ ਪਤਝੜ ਔਰ ਹੁਣ ਪੰਜਵੀਂ ਕਹਾਣੀ। ਕਹਾਣੀ ਦਾ ਨਾਮ ਹੈ ਪੁਨਰ ਜਨਮ। ਕੀ ਤੁਸੀਂ ਪੁਨਰ ਜਨਮ ਵਿੱਚ ਵਿਸ਼ਵਾਸ ਰੱਖਦੇ ਹੋ? ਨਿਮਰਤ ਨੇ ਅਸਮਾਨ ਵੱਲ ਵੇਖਿਆ ਤੇ ਕਿਹਾ, ਬਿਲਕੁਲ, ਪਰ ਜੇ ਮੈਨੂੰ ਦੁਬਾਰਾ ਜਨਮ ਮਿਲਿਆ ਤਾਂ ਮੈਂ ਰਵੀ ਦੀ ਬਾਂਹ ਘੁੱਟ ਕੇ ਫੜ ਲਾਂਗੀ, ਉਸ ਨੂੰ ਆਪਣੀ ਜ਼ਿੰਦਗੀ ਚੋਂ ਜਾਣ ਨਹੀਂ ਦਿਆਂਗੀ। ਕੀ ਗੱਲ, ਤੂੰ ਰਵੀ ਨੂੰ ਭੁੱਲੀ ਨਹੀਂ ਅਜੇ ਤੱਕ? ਉਸ ਨੂੰ ਕੌਣ ਭੁਲਾ ਸਕਦਾ ਹੈ? ਕੀ ਗੱਲ, ਇੰਨਾ ਇਸ਼ਕ ਹੋ ਗਿਆ ਰਵੀ ਨਾਲ? ਹਾਂ, ਹੋ ਹੀ ਗਿਆ ਸਮਝ। ਪਰ ਜਦੋਂ ਉਹ ਇੱਥੇ ਸੀ ਉਦੋਂ ਤਾਂ ਤੂੰ ਉਹਦੇ ਨਾਲ ਕੋਈ ਗੱਲ ਨਹੀਂ ਸੀ ਕੀਤੀ। ਕੁਝ ਚੀਜ਼ਾਂ ਦਾ ਪਤਾ ਉਦੋਂ ਹੀ ਲੱਗਦਾ ਜਦੋਂ ਉਹ ਤੁਹਾਡੇ ਤੋਂ ਦੂਰ ਹੁੰਦੀਆਂ ਨੇ ਜਾਂ ਤੁਹਾਡੇ ਤੋਂ ਦੂਰ ਚਲੀਆਂ ਜਾਂਦੀਆਂ ਨੇ। ਆਹੋ, ਇਸੇ ਨੂੰ ਤਾਂ ਵਿਛੋੜਾ ਕਹਿੰਦੇ ਨੇ। ਚੱਲ ਛੱਡ, ਤੇਰਾ ਕਿਵੇਂ ਚੱਲ ਰਿਹਾ? ਨਿਮਰਤ ਨੇ ਕੁਸਮ ਨੂੰ ਪੁੱਛਿਆ। ਮੇਰਾ ਠੀਕ ਹੈ, ਉਹੀ ਪੁਰਾਣੀ ਤੁੰਤੁਨੀ ਤੇ ਉਹ ਪੁਰਾਣਾ ਰਾਗ, ਆਫਿਸ ਤੋਂ ਘਰ, ਘਰ ਤੋਂ ਆਫਿਸ, ਫਿਰ ਬੱਚੇ, ਹੋਮਵਰਕ, ਫਿਰ ਪਤੀ ਨੂੰ ਪਰਮੇਸ਼ਰ ਮੰਨ ਕੇ ਉਸ ਦੀ ਸੇਵਾ। ਕੁਸਮ ਇੰਨਾ ਆਖ ਕੇ ਖੁੱਲ੍ਹ ਕੇ ਹੱਸੀ। ਕੁਸਮ ਨੂੰ ਹੱਸਦਿਆਂ ਦੇਖ ਕੇ ਨਿਮਰਤ ਵੀ ਉਸ ਨਾਲ ਰਲ ਗਈ। ਫਿਰ ਉਹ ਦੋਵੇਂ ਖੁੱਲ੍ਹ ਕੇ ਹੱਸੀਆਂ। ਸੱਚੀ ਦੱਸਾਂ, ਮੈਂ ਕਦੇ ਇਸ ਤਰ੍ਹਾਂ ਖੁੱਲ੍ਹ ਕੇ ਨਹੀਂ ਹੱਸੀ। ਮੈਨੂੰ ਤਾਂ ਜਿਵੇਂ ਹੱਸਣਾ ਹੀ ਭੁੱਲ ਗਿਆ ਸੀ। ਨਿਮਰਤ ਅਸਲ ਵਿੱਚ ਆਪਣੇ ਪਤੀ ਨੂੰ ਜੇਲ੍ਹ ਜਾਣ ਤੋਂ ਰੋਕ ਨਹੀਂ ਸੀ ਸਕੀ। ਉਸ ਦਾ ਦੋਸ਼ ਸਾਬਤ ਹੋ ਚੁੱਕਿਆ ਸੀ। CCTV ਦੀ ਗਵਾਹੀ ਮੌਜੂਦ ਸੀ। ਉਹ ਡਰੱਗ ਦੇ ਧੰਦੇ ਵਿੱਚ ਲਿਪਟ ਸੀ। ਉਹ ਕਤਲ ਵੀ ਉਸੇ ਧੰਦੇ ਦਾ ਹਿੱਸਾ ਸੀ। ਮਨੂ ਆਪਣੀ ਬੇਗੁਨਾਹੀ ਨਿਮਰਤ ਦੇ ਸਾਹਮਣੇ ਤਾਂ ਸਾਬਤ ਕਰਨ ਵਿੱਚ ਕਾਮਯਾਬ ਰਿਹਾ, ਪਰ ਕਾਨੂੰਨ ਨੂੰ ਧੋਖਾ ਨਾ ਦੇ ਸਕਿਆ। ਉਸ ਨੂੰ ਉਮਰ ਕੈਦ ਹੋ ਗਈ। ਇੱਕ ਰਾਤ ਉਸ ਨੂੰ ਵੀ ਹਵਾਲਾਤ ਦੀ ਹਵਾ ਖਾਣੀ ਪਈ।
ਇਸ ਨੇ ਨਿਮਰਤ ਨੂੰ ਪੂਰੀ ਤਰ੍ਹਾਂ ਤੋੜ ਦਿੱਤਾ। ਅਗਲੇ ਦਿਨ ਉਸਨੇ ਆਪਣੇ ਸੱਸ ਸਹੁਰੇ ਕੋਲ ਜਾਣ ਦੀ ਬਜਾਏ ਆਪਣੇ ਘਰ ਵਾਪਸ ਜਾਣ ਦਾ ਫੈਸਲਾ ਕੀਤਾ। ਖਸਮਾਂ ਨੂੰ ਖਾਣ ਕੱਪੜੇ ਤੇ ਹੋਰ ਚੀਜ਼ਾਂ, ਜਾਨ ਬਚੀ ਸੋ ਚੰਗੀ। ਵੈਸੇ ਵੀ ਉਸ ਕੋਲ ਬਾਕੀ ਰਹਿ ਹੀ ਕੀ ਗਿਆ ਸੀ? ਉਸ ਦਾ ਸਾਰਾ ਜ਼ੇਵਰ ਮਨੂ ਨੇ ਪਹਿਲੀ ਰਾਤ ਹੀ ਖਪਾ ਦਿੱਤਾ ਸੀ। ਆਪ ਉਸ ਨੂੰ ਹੋਟਲ ਵਿੱਚ ਛੱਡ ਕੇ ਹਵਾਲਾਤ ਪਹੁੰਚ ਗਿਆ। ਬਾਅਦ ਵਿੱਚ ਪੁਲਿਸ ਨੇ ਨਿਮਰਤ ਨੂੰ ਵੀ ਫੜ ਲਿਆ। ਅੱਛਾ ਦੱਸ, ਅੱਜ ਕੱਲ੍ਹ ਫਿਰ ਉਸੇ ਪੁਰਾਣੇ ਬਾਜ਼ਾਰ ਦੇ ਮੁਹੱਲੇ ਵਿੱਚ ਮੰਮੀ ਪਾਪਾ ਕੋਲ ਹੀ ਆਂ ਜਾਂ ਕਿਤੇ ਹੋਰ? ਕੁਸਮ ਨੇ ਨਿਮਰਤ ਦੇ ਟਿਕਾਣੇ ਬਾਰੇ ਪੁੱਛਿਆ। ਮੇਰੇ ਮੰਮੀ ਪਾਪਾ ਮੈਨੂੰ ਆਪਣੇ ਉੱਪਰ ਭਾਰ ਸਮਝਦੇ ਸੀ, ਸੋ ਮੈਂ ਅੱਜ ਕੱਲ੍ਹ ਉਹਨਾਂ ਦੇ ਨਾਲ ਨਹੀਂ ਰਹਿ ਰਹੀ। ਇੱਕ ਪੀਜੀ ਵਿੱਚ ਰਹਿ ਰਹੀ ਹਾਂ, ਇਕੱਲੀ। ਤੇ ਕੋਈ ਜੌਬ? ਹਾਲੇ ਨਹੀਂ, ਪਰ ਸੋਚ ਰਹੀ ਹਾਂ ਨੌਕਰੀ ਤੋਂ ਬਿਨਾਂ ਕਿਵੇਂ ਚੱਲੇਗਾ, ਸੋ ਨੌਕਰੀ ਕਰ ਹੀ ਲਵਾਂ। ਆਹੋ, ਤੂੰ ਤਾਂ ਨਰਸਿੰਗ ਵੀ ਕੀਤੀ ਹੋਈ ਹੈ, ਕਿਸੇ ਵੀ ਹਸਪਤਾਲ ਵਿੱਚ ਤੈਨੂੰ ਜੌਬ ਮਿਲ ਜਾਏਗੀ। ਹਾਂ, ਇਹੋ ਸੋਚਿਆ ਕਿ ਹੁਣ ਨਰਸਿੰਗ ਹੀ ਟਰਾਈ ਕਰੂੰਗੀ। ਬਹੁਤ ਹੋ ਗਈ ਦਫ਼ਤਰਾਂ ਦੀ ਕਲਰਕੀ। ਨਿਮਰਤ ਨੇ ਚਾਹ ਦਾ ਕੱਪ ਵਾਪਸ ਮੇਜ਼ ਉੱਪਰ ਰੱਖਿਆ, ਆਪ ਸ਼ੀਸ਼ੇ ਸਾਹਮਣੇ ਖੜ੍ਹੀ ਹੋ ਗਈ। ਅੱਛਾ ਸੁਣ, ਜੇ ਕਿਤੇ ਰਵੀ ਮਿਲੇ ਤਾਂ ਉਸ ਨੂੰ ਮੇਰੀ ਹੈਲੋ ਜ਼ਰੂਰ ਆਖੀਂ। ਹੁਣ ਉਹਨੇ ਕਿੱਥੇ ਮਿਲਣਾ ਹੈ? ਜੇ ਕਦੇ ਆਫਿਸ ਆਵੇ ਜਾਂ ਉਸ ਦਾ ਕੋਈ ਟੈਲੀਫੋਨ ਆਵੇ ਤਾਂ ਉਸ ਨੂੰ ਕਹੀਂ ਯਾਦ ਕਰਦੀ ਸੀ। ਕੌਣ ਯਾਦ ਕਰਦੀ ਸੀ? ਮੈਂ, ਹੋਰ ਕੌਣ? ਉਸਨੇ ਆਪਣੇ ਬੁੱਲ੍ਹਾਂ ਨੂੰ ਗੋਲ ਕਰਕੇ ਉਸਦੇ ਸੁਰਖ ਰੰਗ ਨੂੰ ਚੈੱਕ ਕੀਤਾ। ਤੂੰ ਭੁੱਲ ਜਾ ਉਸ ਨੂੰ, ਜਾਣ ਵਾਲੇ ਕਦੇ ਵਾਪਸ ਨਹੀਂ ਆਉਂਦੇ। ਕਿਵੇਂ ਭੁਲਾ ਦੇਵਾਂ ਕੁਸਮ ਜੀ? ਜਿੰਨਾ ਭੁਲਾਉਣੀ ਆ ਓਨਾ ਹੋਰ ਗੂੜ੍ਹਾ ਹੁੰਦਾ ਜਾ ਰਿਹਾ ਹੈ ਪਿਆਰ ਦਾ ਰੰਗ। ਸੋਚਦੀ ਹਾਂ ਉਸ ਵੇਲੇ ਮੈਨੂੰ ਖੌਰੇ ਕੀ ਹੋ ਗਿਆ ਸੀ। ਮੈਂ ਉਸ ਨੂੰ ਇਹ ਕਹਿਣਾ ਸੀ, ਉਹ ਕਹਿਣਾ ਸੀ, ਇਹ ਵੀ ਗੱਲ ਕਰਨੀ ਸੀ, ਉਹ ਵੀ, ਕਿੰਨਾ ਕੁਝ ਬਾਕੀ ਹੈ ਹਿਸਾਬ ਕਿਤਾਬ ਵਿੱਚ। ਨਿਮਰਤ ਨੇ ਹਉਕਾ ਲਿਆ। ਕਾਸ਼ ਉਦੋਂ ਮੈਨੂੰ ਇਹ ਸਾਰੀ ਸਮਝ ਹੁੰਦੀ। ਮੈਂ ਇਹ ਸਾਰਾ ਕੁਝ ਆਪਣੇ ਮਨ ਵਿੱਚ ਰੱਖੀ ਬੈਠੀ ਹਾਂ। ਨਿਮਰਤ ਨੇ ਆਪਣਾ ਬੈਗ ਚੁੱਕ ਲਿਆ। ਉਹ ਜਾਣ ਵਾਸਤੇ ਤਿਆਰ ਹੋ ਗਈ। ਉਸਨੇ ਆਪਣੇ ਹੱਥ ਵਿੱਚ ਮੋਬਾਈਲ ਫੜਿਆ ਤੇ ਅਣਮੰਨੇ ਢੰਗ ਨਾਲ ਸੁਨੇਹੇ ਦੇਖਣ ਲੱਗੀ। ਤੂੰ ਉਸ ਨਾਲ ਕਦੇ ਆਪਣੇ ਦਿਲ ਦੀ ਗੱਲ ਨਹੀਂ ਸੀ ਕੀਤੀ? ਜਿਸ ਤਰ੍ਹਾਂ ਆਪਾਂ ਕਰਦੇ ਹਾਂ ਨਾ, ਉਸ ਤਰ੍ਹਾਂ ਨਹੀਂ। ਪਰ ਫੇਰ ਮੈਂ ਇੱਕ ਡਾਇਰੀ ਵਿੱਚ ਸਾਰਾ ਕੁਝ ਲਿਖ ਕੇ ਉਸ ਦੇ ਸਪੁਰਦ ਕਰ ਦਿੱਤਾ ਸੀ। ਦਫ਼ਤਰ ਛੱਡਣ ਤੋਂ ਪਹਿਲਾਂ ਮੈਂ ਉਹ ਡਾਇਰੀ ਉਸ ਨੂੰ ਦੇ ਕੇ ਆਈ ਸੀ। ਫਿਰ ਉਸਨੇ ਫੋਨ ਕੀਤਾ? ਮਤਲਬ ਆਪਣੇ ਪਿਆਰ ਦਾ ਇਜ਼ਹਾਰ ਕੀਤਾ? ਨਹੀਂ, ਪਰ ਸਾਡੀ ਉਸ ਤੋਂ ਬਾਅਦ ਕਦੇ ਗੱਲ ਹੀ ਨਹੀਂ ਹੋਈ।
ਅੱਛਾ, ਫਿਰ ਤਾਂ ਟ੍ਰੈਜਡੀ ਕੁਈਨ ਵਰਗੀ ਗੱਲ ਹੋ ਗਈ ਤੇਰੇ ਨਾਲ। ਬਹੁਤਾ ਸੈਂਟੀ ਕਰਨ ਦੀ ਲੋੜ ਨਹੀਂ, ਹੁਣ ਰੋਣ ਵਾਸਤੇ ਨਾ ਆਖ ਦੇਈਂ। ਓਕੇ ਬਾਬਾ, ਜੀਣਾ ਹੋਵੇ ਤਾਂ ਕੋਈ ਤੇਰੇ ਕੋਲੋਂ ਸਿੱਖੇ। ਕੁਸਮ ਨੂੰ ਮਿਲ ਕੇ ਉਸ ਦਾ ਮਨ ਕੁਝ ਹੋਰ ਹੋ ਗਿਆ ਸੀ। ਨਿਮਰਤ ਨੇ ਮੰਮੀ ਪਾਪਾ ਨੂੰ ਕਹਿ ਦਿੱਤਾ ਕਿ ਉਹ ਵਾਪਸ ਉਹਨਾਂ ਉੱਪਰ ਭਾਰ ਨਹੀਂ ਬਣੇਗੀ। ਹੁਣ ਉਹ ਸਾਰੇ ਬੰਧਨਾਂ ਤੋਂ ਮੁਕਤ ਹੋ ਗਈ ਹੈ, ਮਾਪਿਆਂ ਦੇ ਬੰਧਨ ਤੋਂ ਵੀ ਤੇ ਉਸ ਨਸ਼ੇੜੀ ਪਤੀ ਤੋਂ ਵੀ। ਉਹ ਜਾਣਦੀ ਸੀ ਕਿ ਤਲਾਕ ਉਸ ਨੂੰ ਮਿਲ ਜਾਣਾ ਹੈ। ਹੁਣ ਤਾਂ ਉਹ ਇੱਕ ਨਵੀਂ ਜ਼ਿੰਦਗੀ ਜੀਣ ਲਈ ਉਤਾਵਲੀ ਸੀ। ਨਿਮਰਤ ਨੇ ਆਪਣੇ ਆਪ ਨੂੰ ਸੰਭਾਲ ਲਿਆ ਸੀ। ਉਹ ਹੁਣ ਆਪਣੇ ਖੰਭਾਂ ਨਾਲ ਇੱਕ ਨਵੇਂ ਅਸਮਾਨ ਨੂੰ ਛੂਹਣ ਜਾ ਰਹੀ ਸੀ। ਉਸ ਦਾ ਸਵੈ ਭਰੋਸਾ ਜਾਗ ਪਿਆ ਸੀ। ਫਿਰ ਇੱਕ ਦਿਨ ਕੁਸਮ ਦਾ ਫੋਨ ਆਇਆ। ਨਿਮਰਤ, ਤੇਰੇ ਲਈ ਗੁੱਡ ਨਿਊਜ਼ ਹੈ। ਗੈਸ ਕਰ, ਇਹ ਕੀ ਹੋ ਸਕਦੀ ਹੈ? ਤੈਨੂੰ ਰਵੀ ਦਾ ਫੋਨ ਆਇਆ ਹੋਵੇਗਾ। ਹਾਂ। ਅੱਛਾ ਚੱਲ, ਜਲਦੀ ਦੱਸ ਉਹ ਕਿੱਥੇ ਹੈ? ਉਹ ਸਿੰਗਾਪੁਰ ਚਲਾ ਗਿਆ ਸੀ, ਕੱਲ੍ਹ ਵਾਪਸ ਆ ਰਿਹਾ। ਤੇਰੇ ਬਾਰੇ ਪੁੱਛ ਰਿਹਾ ਸੀ। ਅੱਛਾ, ਫਿਰ ਤਾਂ ਤੂੰ ਸਾਰੀ ਰਾਮ ਕਹਾਣੀ ਸੁਣਾ ਦਿੱਤੀ ਹੋਵੇਗੀ ਉਸ ਨੂੰ। ਨਹੀਂ ਨਹੀਂ, ਤੇਰੀ ਮਰਜ਼ੀ ਬਿਨਾਂ ਮੈਂ ਕੁਝ ਦੱਸ ਸਕਦੀ ਹਾਂ? Thank God, ਤੂੰ ਇੰਨੀ ਅਕਲਮੰਦ ਤਾਂ ਹੈ। ਅੱਛਾ, ਸ਼ਾਮ ਨੂੰ ਮਿਲਦੇ ਹਾਂ। ਹਾਂ, ਪਰ ਤੇਰੇ ਘਰ। ਮੈਂ ਆਫਿਸ ਤੋਂ ਬਾਅਦ ਆਉਂਗੀ ਤੇਰੇ ਕੋਲ, ਕੁਸਮ ਨੇ ਕਿਹਾ। ਠੀਕ ਹੈ, ਮੈਂ ਤੈਨੂੰ ਉਡੀਕਾਂਗੀ। ਕੁਸਮ ਨੇ ਦੱਸਿਆ ਕਿ ਰਵੀ ਉਸ ਨੂੰ ਯਾਦ ਕਰ ਰਿਹਾ ਸੀ। ਉਹ ਅੱਜਕੱਲ੍ਹ ਸਿੰਗਾਪੁਰ ਵਿੱਚ ਕਿਸੇ ਸ਼ਿਪਿੰਗ ਕੰਪਨੀ ਲਈ ਕੰਮ ਕਰਦਾ ਸੀ। ਉਹ 6 ਮਹੀਨਿਆਂ ਬਾਅਦ ਵਾਪਸ ਆ ਰਿਹਾ ਸੀ। ਉਸਨੇ ਪਰਸੋਂ ਦਿੱਲੀ ਪਹੁੰਚਣਾ ਸੀ। ਜਦੋਂ ਕੁਸਮ ਨੇ ਉਸ ਨੂੰ ਨਿਮਰਤ ਬਾਰੇ ਦੱਸਿਆ ਤਾਂ ਉਸ ਦਾ ਉਤਾਵਲਾਪਨ ਦੇਖਣ ਵਾਲਾ ਸੀ। ਰਵੀ ਆ ਰਿਹਾ। ਨਿਮਰਤ ਨੂੰ ਇਸ ਦੀ ਬਹੁਤ ਖੁਸ਼ੀ ਸੀ। ਦੋਵਾਂ ਨੇ ਇੱਕ ਦੂਜੇ ਨੂੰ ਮਿਲਣ ਦਾ ਫੈਸਲਾ ਕਰ ਲਿਆ ਸੀ। ਕੁਸਮ ਕਬਾਬ ਵਿੱਚ ਹੱਡੀ ਨਹੀਂ ਸੀ ਬਣਨਾ ਚਾਹੁੰਦੀ, ਇਸ ਲਈ ਉਸਨੇ ਦੋਵਾਂ ਦੀ ਇੱਕ ਮੀਟਿੰਗ ਨਿਸ਼ਚਿਤ ਕਰਾ ਦਿੱਤੀ। ਦੇਖੀਂ, ਅੱਜ ਕੁਝ ਰਹਿ ਨਾ ਜਾਵੇ, ਕੁਸਮ ਨੇ ਉਸ ਨੂੰ ਕਿਹਾ। ਹਾਂ, ਪਤਾ ਨਹੀਂ ਕੀ ਬਣੇਗਾ, ਮੈਨੂੰ ਤਾਂ ਡਰ ਲੱਗ ਰਿਹਾ। ਨਿਮਰਤ, ਪਰਵਾਹ ਨਾ ਕਰੀਂ, ਤੇਰੇ ਵਿੱਚ ਆਤਮ ਵਿਸ਼ਵਾਸ ਬਹੁਤ ਹੈ। ਆਤਮ ਵਿਸ਼ਵਾਸ ਆਪਣੀ ਥਾਂ ਹੈ, ਪਰ ਰਵੀ ਦੇ ਸਾਹਮਣੇ ਜਾਣਾ ਹੈ, ਉਹ ਪਤਾ ਨਹੀਂ ਕੀ ਸੋਚਦਾ ਹੋਵੇਗਾ। ਕੋਈ ਅਸਮਾਨ ਨਹੀਂ ਡਿੱਗਦਾ, ਤੂੰ ਮਿਲ ਤਾਂ ਸਹੀ। ਉਸ ਦਿਨ ਉਸਨੇ ਬਹੁਤ ਸਾਦਾ ਜਿਹਾ ਸੂਟ ਪਾਇਆ, ਬਿਲਕੁਲ ਉਹੋ ਜਿਹਾ ਜਿਹੋ ਜਿਹਾ ਉਹ ਅਕਸਰ ਪਾਇਆ ਕਰਦੀ ਸੀ। ਵਾਲ ਉਸਨੇ ਵਿਆਹ ਵੇਲੇ ਕਟਵਾ ਕੇ ਛੋਟੇ ਕਰਵਾ ਲਏ ਸਨ, ਪਰ ਪਤਾ ਨਹੀਂ ਕਿਵੇਂ ਉਸਨੇ ਉਹਨਾਂ ਨੂੰ ਮੋਟੀ ਪਰਾਂਦੀ ਵਿੱਚ ਸਮੇਟ ਲਿਆ। ਉਸਦੇ ਹੱਥਾਂ ਉੱਪਰ ਮਹਿੰਦੀ ਦੇ ਨਿਸ਼ਾਨ ਬਾਕੀ ਸਨ। ਨਿਮਰਤ ਸ਼ੀਸ਼ੇ ਅੱਗੇ ਗਈ। ਉਸਨੇ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਿਆ। ਮੱਥੇ ਉੱਪਰ ਲਾਈ ਲਾਲ ਬਿੰਦੀ ਉਸਨੇ ਉਤਾਰ ਦਿੱਤੀ। ਉਸ ਦੀ ਥਾਂ ਕਾਲੇ ਰੰਗ ਦੀ ਹਲਕੀ ਜਿਹੀ ਬਿੰਦੀ ਲਗਾ ਲਈ। ਗੂੜ੍ਹੇ ਰੰਗ ਦੀ ਲਿਪਸਟਿਕ ਪੂੰਝ ਦਿੱਤੀ। ਇੱਕ ਪਾਸੇ ਚੁੰਨੀ ਲੈ ਕੇ ਉਸਨੇ ਆਪਣੇ ਆਪ ਨੂੰ ਦੇਖਿਆ ਤੇ ਪਰਸ ਚੁੱਕ ਕੇ ਰਵੀ ਨੂੰ ਮਿਲਣ ਲਈ ਤਿਆਰ ਹੋ ਗਈ। ਆਟੋ ਵਿੱਚ ਬੈਠਦੇ ਹੀ ਉਸ ਦਾ ਧਿਆਨ ਆਪਣੇ ਪਰਸ ਉੱਪਰ ਸੀ। ਲਾਲ ਰੰਗ ਦਾ ਇਹ ਪਰਸ ਉਸ ਦੇ ਵਿਆਹ ਦੀ ਨਿਸ਼ਾਨੀ ਸੀ। ਬਾਕੀ ਸਭ ਕੁਝ ਉਸ ਦਾ ਉਸੇ ਤਰ੍ਹਾਂ ਸੀ ਜਿਵੇਂ ਉਹ ਆਖਰੀ ਵਾਰ ਰਵੀ ਨੂੰ ਮਿਲੀ ਸੀ। ਰਵੀ ਮਾਰਕੀਟ ਦੇ ਬਾਹਰ ਖੜ੍ਹਾ ਸੀ। ਉਸਨੇ ਨੀਲੇ ਰੰਗ ਦੀ ਜੀਨ ਪਾਈ ਹੋਈ ਸੀ ਤੇ ਹੱਥ ਵਿੱਚ ਕਾਲੇ ਰੰਗ ਦਾ ਬੈਗ। ਉਹ ਨਿਮਰਤ ਦੀ ਉਡੀਕ ਕਰ ਰਿਹਾ ਸੀ। ਨਿਮਰਤ ਨੇ ਦੇਖਿਆ ਕਿ ਉਹ ਬਿਲਕੁਲ ਨਹੀਂ ਸੀ ਬਦਲਿਆ। ਉਸ ਦੇ ਵਾਲ ਉਸੇ ਤਰ੍ਹਾਂ ਉੱਡੇ ਉੱਡੇ ਤੇ ਢਿੱਲੀ ਜਿਹੀ ਟੀ-ਸ਼ਰਟ। ਉਸ ਦੇ ਕੋਲ ਜਾ ਕੇ ਨਿਮਰਤ ਨੇ ਹੌਲੀ ਜਿਹੀ ਹੈਲੋ ਕਿਹਾ। ਰਵੀ ਉਸ ਵੱਲ ਮੁੜਿਆ। ਨਿਮਰਤ ਨੂੰ ਆਪਣੇ ਸਾਹਮਣੇ ਇਸ ਹਾਲ 'ਚ ਦੇਖ ਕੇ ਉਸ ਨੂੰ ਬਹੁਤ ਹੈਰਾਨੀ ਹੋਈ। ਹੈਲੋ। ਨਿਮਰਤ ਨੇ ਅੱਗੇ ਵਧ ਕੇ ਉਸ ਦਾ ਹੱਥ ਫੜ ਲਿਆ ਤੇ ਉਸ ਨੂੰ ਭੀੜ 'ਚੋਂ ਚੀਰਦੀ ਹੋਈ ਕਾਫੀ ਹਾਊਸ ਵਿੱਚ ਲੈ ਗਈ। ਇਹ ਕੀ ਹਾਲ ਬਣਾ ਰੱਖਿਆ ਆਪਣਾ? ਰਵੀ ਨੇ ਪੁੱਛਿਆ। ਤੇਰਾ ਤਾਂ ਵਿਆਹ ਹੋ ਗਿਆ ਸੀ, ਪਰ ਤੂੰ ਇਸ ਹਾਲ ਵਿੱਚ? ਰਵੀ ਦੇ ਇਹਨਾਂ ਸ਼ਬਦਾਂ ਨਾਲ ਨਿਮਰਤ ਦਾ ਰੋਣਾ ਨਿਕਲ ਗਿਆ। ਉਸ ਦੇ ਅੰਦਰੋਂ ਜਿਵੇਂ ਘੜ ਫਟ ਗਿਆ ਹੋਵੇ। ਪਰ ਗੱਲ ਤਾਂ ਦੱਸ, ਨਿਮਰਤ ਕਹਿ ਰਹੀ ਸੀ, ਤੂੰ ਮੈਨੂੰ ਛੱਡ ਕੇ ਕਿੱਥੇ ਚਲਾ ਗਿਆ? ਫਿਰ ਉਸਨੇ ਸਾਰੀ ਕਹਾਣੀ ਕਹਿ ਸੁਣਾਈ। ਰਵੀ ਹੈਰਾਨ ਹੋਇਆ ਸਾਰਾ ਕੁਝ ਸੁਣਦਾ ਰਿਹਾ। ਤੂੰ ਮੈਨੂੰ ਰੋਕਿਆ ਕਿਉਂ ਨਹੀਂ? ਇਹ ਵਿਆਹ ਕਿਉਂ ਹੋ ਜਾਣ ਦਿੱਤਾ? ਰਵੀ ਚੁੱਪ ਸੀ। ਕੀ ਤੂੰ ਡਾਇਰੀ ਪੜ੍ਹੀ ਸੀ? ਹਾਂ, ਰਵੀ ਨੇ ਕਿਹਾ। ਹੁਣ ਰੋਣ ਦੀ ਵਾਰੀ ਰਵੀ ਦੀ ਸੀ। ਤੇਰੀ ਡਾਇਰੀ ਪੜ੍ਹ ਕੇ ਮੈਨੂੰ ਆਪਣੇ ਗੁਨਾਹ ਦਾ ਅਹਿਸਾਸ ਹੋਇਆ। ਮੈਂ ਦਫ਼ਤਰ ਛੱਡ ਦਿੱਤਾ। ਮੇਰੇ ਮਾਮਾ ਜੀ ਸਿੰਗਾਪੁਰ ਵਿੱਚ ਸ਼ਿਪਿੰਗ ਕੰਪਨੀ ਦੇ ਮੈਨੇਜਰ ਸਨ। ਉਹਨਾਂ ਨੂੰ ਮੇਰੀ ਲੋੜ ਸੀ, ਸੋ ਮੈਂ ਦੂਜੇ ਤੀਜੇ ਦਿਨ ਸਿੰਗਾਪੁਰ ਚਲਾ ਗਿਆ। ਪਰ ਉੱਥੇ ਹੀ ਜ਼ਿੰਦਗੀ ਦੇ ਥਪੇੜੇ ਖਾਣ ਲਈ ਮਜਬੂਰ ਹਾਂ। ਅੱਛਾ, ਫਿਰ ਤਾਂ ਵਿਦੇਸ਼ਾਂ ਵਿੱਚ ਸੈਰਾਂ ਹੋ ਰਹੀਆਂ ਨੇ। ਨਿਮਰਤ ਨੇ ਆਪਣੇ ਹੰਝੂ ਪੂੰਝੇ। ਵੇਟਰ ਕਾਫੀ ਦੇ ਦੋ ਕੱਪ ਲੈ ਆਇਆ ਸੀ। ਨਿਮਰਤ, ਹਾਂ, ਤੇਰੇ ਨਾਲ ਚੰਗਾ ਨਹੀਂ ਹੋਇਆ। ਇਸੇ ਲਈ ਤਾਂ ਛੱਡ ਆਈ ਹਾਂ ਸਾਰਾ ਕੁਝ। ਹੁਣ ਕੀ ਕਰਨਾ ਹੈ? ਉਡੀਕ। ਕਿਸ ਗੱਲ ਦੀ? ਅਗਲੇ ਜਨਮ ਦੀ। ਅਗਲੇ ਜਨਮ ਦੀ ਕਿਉਂ? ਤਾਂ ਕਿ ਮੈਂ ਅਗਲੀ ਵਾਰੀ ਸਹੀ ਫੈਸਲਾ ਕਰ ਸਕਾਂ। ਕਿਸ ਗੱਲ ਦਾ ਫੈਸਲਾ? ਤੇਰੇ ਨਾਲ ਵਿਆਹ ਕਰਾਉਣ ਦਾ। ਫਿਰ ਇਸ ਵਿੱਚ ਅਗਲੇ ਜਨਮ ਦੀ ਉਡੀਕ ਕਰਨ ਦੀ ਕੀ ਲੋੜ ਹੈ? ਕਿਉਂ? ਮੈਂ ਸੁਣਿਆ ਤੇਰਾ ਤਾਂ ਵਿਆਹ ਹੋ ਗਿਆ ਹੈ। ਇਸ ਜਨਮ ਵਿੱਚ ਤਾਂ ਆਪਾਂ ਨਹੀਂ ਮਿਲ ਸਕੇ, ਚੱਲ ਅਗਲੇ ਜਨਮ ਵਿੱਚ ਸਹੀ। ਮੈਂ ਕੋਈ ਵਿਆਹ ਨਹੀਂ ਸੀ ਕੀਤਾ, ਨਾ ਹੀ ਮੇਰਾ ਇਰਾਦਾ ਸੀ। ਇਹ ਤਾਂ ਸਿਰਫ ਨੌਕਰੀ ਤੋਂ ਰਿਲੀਵ ਹੋਣ ਦਾ ਇੱਕ ਬਹਾਨਾ ਸੀ। ਸੱਚ? ਹਾਂ। ਨਿਮਰਤ ਨੇ ਰਵੀ ਦੀ ਬਾਂਹ ਫੜ ਲਈ।
ਨਿਮਰਤ ਨੇ ਰਵੀ ਦੀ ਬਾਂਹ ਫੜ ਲਈ। ਰਵੀ, ਮੈਨੂੰ ਲੈ ਜਾ ਇੱਥੋਂ ਜਲਦੀ। ਇਸ ਸ਼ਹਿਰ ਵਿੱਚ ਮੇਰਾ ਦਮ ਘੁੱਟ ਰਿਹਾ। ਮੈਂ ਤੇਰੇ ਨਾਲ ਜੀਣਾ ਚਾਹੁੰਦੀ ਹਾਂ। ਸੋਚ ਲੈ। ਰੱਬ ਵਰਗਾ ਭਰੋਸਾ ਹੈ ਤੇਰੇ ਵਿੱਚ ਮੈਨੂੰ ਰਵੀ। ਹੁਣ ਹੋਰ ਨਹੀਂ ਸਹਿ ਸਕਦੀ। ਪਲੀਜ਼। ਇੱਕ ਦੂਜੇ ਦੀ ਬਾਂਹ ਵਿੱਚ ਬਾਂਹ ਪਾਈ ਉਹ ਦੋਵੇਂ ਬਾਹਰ ਆ ਗਏ। ਇੰਜ ਜਾਪਦਾ ਸੀ ਜਿਵੇਂ ਉਹਨਾਂ ਨੂੰ ਨਵਾਂ ਜਨਮ ਮਿਲਿਆ ਹੋਵੇ। ਸੋ ਇਹ ਸੀ ਮੇਰੀ ਕਹਾਣੀ। Thank you.